ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਚੈਨਲ ਦੇ ਉੱਤੇ। ਤਾਂ ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ, ਤੇਈ ਚੌਂਹਠ ਭਰਤੀ ਦੇ ਲਈ ਨੋਟਿਸ ਜਾਰੀ ਕਰ ਦਿੱਤਾ ਗਿਆ ਹੈ, ਜਿਹਦੇ ਵਿੱਚ ਕੀ ਹੁਣ ਸਟੇਸ਼ਨ ਚੋਇਸ ਹੋਏਗੀ, ਠੀਕ ਹੈ ਜੀ। ਤੇ ਉਸ ਤੋਂ ਪਹਿਲਾਂ ਆਪਾਂ ਹੁਣ ਗੱਲ ਕਰਦੇ ਹਾਂ ਵੀ ਤੇਈ ਚੌਂਹਠ ਵਾਲੇ ਇਸ ਸਟੇਸ਼ਨ ਚੋਇਸ ਵਾਲੇ ਨੋਟਿਸ ਤੋਂ ਬਾਅਦ ਹੁਣ ਉਨਾਹਠ ਚੁਰਾਨਵੇਂ 'ਤੇ ਇਹਦਾ ਕੀ ਅਸਰ ਪਏਗਾ। ਤੇ ਆਪਾਂ ਉਨਾਹਠ ਚੁਰਾਨਵੇਂ ਦੀ ਸੈਕਿੰਡ ਲਿਸਟ ਬਾਰੇ ਵੀ ਅੱਜ ਗੱਲ ਕਰਾਂਗੇ ਕਿ ਕਿੰਨੇ ਕੁ ਨੰਬਰ ਤੱਕ ਇਹ ਥੱਲੇ ਜਾ ਸਕਦੀ ਹੈ ਸੈਕਿੰਡ ਲਿਸਟ, ਤੇ ਈ ਐਸ ਐਮ ਅਤੇ ਸਪੋਰਟਸ ਔਰ ਬੈਕਲੌਗ ਪੋਸਟਾਂ ਬਾਰੇ ਕੀ ਅਪਡੇਟ ਹੈ, ਇਹ ਵੀ ਤੁਹਾਡੇ ਨਾਲ ਅੱਜ ਸਾਂਝੀ ਕਰਾਂਗੇ। ਤਾਂ ਦੋਸਤੋ, ਜੇਕਰ ਤੁਸੀਂ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਅਤੇ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਜ਼ਰੂਰ ਕਰ ਦੇਣਾ, ਕਿਉਂਕਿ ਇੱਥੇ ਆਪਾਂ ਹਰ ਤਰ੍ਹਾਂ ਦੀ ਪੋਸਟਾਂ ਦੀ ਅਪਡੇਟ ਦਿੰਦੇ ਹੀ ਰਹਿੰਦੇ ਹਾਂ। ਤੇ ਹੁਣ ਇਹ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਪਹਿਲਾਂ ਉਹ ਨੋਟਿਸ ਦਿਖਾ ਦਿੰਦਾ ਜਿਹੜਾ ਕਿ ਤੇਈ ਚੌਂਹਠ ਵਾਲਾ ਜਾਰੀ ਕੀਤਾ ਗਿਆ ਹੈ। ਤਾਂ ਦੋਸਤੋ, ਇਹ ਹੈ ਉਹ ਨੋਟਿਸ ਜਿਹੜਾ ਕਿ ਜਾਰੀ ਕਰ ਦਿੱਤਾ ਗਿਆ ਹੈ ਪੰਜਾਬ ਵਿਭਾਗ ਸਿੱਖਿਆ ਵੱਲੋਂ ਤੇਈ ਚੌਂਹਠ ਦੇ ਲਈ। ਉਹਨਾਂ ਨੇ ਕਿਹਾ ਕਿ ਜਿਹੜੀ ਲਿਸਟ ਜਾਰੀ ਕੀਤੀ ਗਈ ਸੀ, ਉਹਨਾਂ ਦੇ ਹੁਣ ਜਿਹੜੇ ਯੋਗ ਪਾਏ ਗਏ ਨੇ ਉਮੀਦਵਾਰ, ਉਹਨਾਂ ਦੀ ਹੁਣ ਸਟੇਸ਼ਨ ਚੋਣ ਕਰਵਾਈ ਜਾਣੀ ਹੈ, ਠੀਕ ਹੈ ਜੀ। ਸੋ ਇਹ ਤਾਂ ਹੁਣ ਰਹਿ ਗਈ ਗੱਲ ਇਹਨਾਂ ਦੀ ਤੇਈ ਚੌਂਹਠ ਦੀ, ਉਨਾਹਠ ਚੁਰਾਨਵੇਂ ਅਸਾਮੀਆਂ ਦੀ। ਤਾਂ ਦੇਖੋ ਜੀ, ਇੱਥੇ ਉਨਾਹਠ ਚੁਰਾਨਵੇਂ ਅਸਾਮੀਆਂ ਦੀ ਆਪਣੇ ਕੈਟਾਗਰੀ ਵਾਈਜ਼ ਵੰਡ ਵਾਲਾ ਨੋਟਿਸ ਸਾਹਮਣੇ ਹੈ। ਤਾਂ ਦੇਖੋ, ਤੇਈ ਸੌ ਚੌਂਹਠ ਜਿਹੜੀ ਭਰਤੀ ਹੈ ਉਹ ਪਹਿਲਾਂ ਪੂਰੀ ਹੁੰਦੀ ਹੈ, ਤਾਂ ਉਹਦਾ ਆਪਾਂ ਨੂੰ ਜ਼ਰੂਰ ਲਾਭ ਮਿਲੇਗਾ ਉਨਾਹਠ ਚੁਰਾਨਵੇਂ ਭਰਤੀ ਦੇ ਵਿੱਚ, ਕਿਉਂਕਿ ਦੋਸਤੋ ਤੁਹਾਨੂੰ ਵੀ ਪਤਾ ਹੈ ਤੇਈ ਚੌਂਹਠ ਭਰਤੀ ਹੈ ਦੋ ਹਜ਼ਾਰ ਵੀਹ ਦੀ, ਠੀਕ ਹੈ ਜੀ। ਇਹ ਭਰਤੀ ਜਿਹੜੀ ਉਨਾਹਠ ਚੁਰਾਨਵੇਂ ਇਹ ਇਸ ਤੋਂ ਬਾਅਦ ਆਈ ਹੈ। ਮਤਲਬ ਸਾਫ਼ ਹੈ, ਜਿਹੜੇ ਬੱਚੇ ਤੇਈ ਚੌਂਹਠ ਦੇ ਵਿੱਚ ਅਪੀਅਰ ਹੋਏ ਸੀਗੇ ਐਗਜ਼ਾਮ ਦੇ ਵਿੱਚ, ਤਾਂ ਉਹ ਉਨਾਹਠ ਚੁਰਾਨਵੇਂ ਦੇ ਵਿੱਚ ਜ਼ਰੂਰ ਬੈਠੇ ਹੋਣਗੇ, ਹੰਡਰਡ ਪਰਸੈਂਟ ਸ਼ੋਰਟੀ ਹੈ। ਕਿਉਂਕਿ ਦੇਖੋ, ਜੇਕਰ ਆਪਣੇ ਕੋਲ ਵੀ ਇੱਕ ਭਰਤੀ ਚੱਲ ਰਹੀ ਹੈ ਪਰ ਉਹਦਾ ਹਜੇ ਤੱਕ ਕੋਈ ਰਿਜ਼ਲਟ ਨਹੀਂ ਆਇਆ, ਪਰ ਸੇਮ ਭਰ ਭਰਤੀ ਜਾਂ ਸੇਮ ਪੋਸਟਾਂ ਹੋਰ ਆ ਜਾਂਦੀਆਂ ਨੇ, ਤਾਂ ਆਪਾਂ ਉਹਦਾ ਪੇਪਰ ਜ਼ਰੂਰ ਦਿਆਂਗੇ। ਉਸੇ ਤਰ੍ਹਾਂ ਤੇਈ ਚੌਂਹਠ ਅਤੇ ਜੇਕਰ ਇਹਨਾਂ ਦੀ ਪਹਿਲਾਂ ਭਰਤੀ ਹੋ ਜਾਂਦੀ ਹੈ ਤਾਂ ਉਹ ਸਾਰੇ ਬੱਚੇ ਇੱਦੋਂ ਆਊਟ ਹੋ ਜਾਣਗੇ। ਹੋ ਸਕਦਾ ਇਹਦੇ ਵਿੱਚ ਜਿਹੜੇ ਤੇਈ ਚੌਂਹਠ ਦੇ ਵਿੱਚ ਟੋਪਰ ਨੇ, ਉਹ ਇਹਨਾਂ ਦੇ ਵਿੱਚ ਵੀ ਟੋਪਰ ਰਹੇ ਹੋਣ। ਇਹ ਤਾਂ ਗੱਲ ਹੈ ਨਹੀਂ ਵੀ ਉਹ ਤੇਈ ਚੌਂਹਠ ਦੇ ਵਿੱਚ ਹੀ ਸਿਰਫ ਟੋਪਰ ਨੇ ਅਤੇ ਇਹਨਾਂ ਦੇ ਵਿੱਚ ਲੂਜ਼ਰ ਬਣ ਗਏ, ਨਹੀਂ, ਉਹ ਇੱਧਰ ਵੀ ਟੋਪਰ ਹੀ ਨੇ। ਸੋ ਜੇਕਰ ਤੇਈ ਚੌਂਹਠ ਪਹਿਲਾਂ ਭਰਤੀ ਪੂਰੀ ਹੁੰਦੀ ਹੈ ਤਾਂ ਇਹਦੋਂ ਜਿਹੜੇ ਬੱਚੇ ਤੇਈ ਚੌਂਹਠ ਵਾਲੇ ਸ਼ਿਫਟ ਹੋ ਜਾਣਗੇ। ਉਨਾਹਠ ਚੁਰਾਨਵੇਂ ਦੇ ਵਿੱਚੋਂ ਜਿੰਨੇ ਵੀ ਬੱਚੇ ਹੋਣਗੇ ਉਹ ਤੇਈ ਚੌਂਹਠ ਵਿੱਚੋਂ ਬਾਹਰ ਹੋ ਜਾਣਗੇ, ਕਿਉਂਕਿ ਉਹਨਾਂ ਨੂੰ ਜੁਆਇਨਿੰਗ ਮਿਲ ਚੁੱਕੇਗੀ। ਸੋ ਇਹਦੀ ਉਨਾਹਠ ਚੁਰਾਨਵੇਂ ਦੀ ਜਿਹੜੀ ਸੈਕਿੰਡ ਲਿਸਟ ਹੈ ਉਹ ਤਾਂ ਜ਼ਰੂਰ ਆਏਗੀ ਆਏਗੀ, ਉਹਦੇ ਨਾਲ ਨਾਲ ਜਿਹੜੀ ਇਹਦੀ ਮੈਰਿਟ ਹੈ ਉਹ ਡਾਊਨ ਹੋਰ ਜਾਏਗੀ।
ਕਿਉਂ? ਕਿਉਂਕਿ ਦੋਸਤੋ, ਜਿਹੜੇ ਬੱਚੇ ਤੇਈ ਚੌਂਹਠ ਵਾਲੇ ਨੇ, ਇਸ ਤੋਂ ਬਾਹਰ ਚਲੇ ਜਾਣਗੇ ਤਾਂ ਇਹਨਾਂ ਦੀ ਮੈਰਿਟ ਡਾਊਨ ਜਾਏਗੀ ਹੀ ਜਾਏਗੀ। ਅਤੇ ਬੈਕਲੋਗ ਪੋਸਟਾਂ ਦੀ ਗੱਲ ਕਰੀਏ, ਉਹ ਵੀ ਮਿਲਣਗੀਆਂ। ਫਿਰ ਇਹ ਗੱਲ ਹੈ ਕਿ ਇਹਦੀ ਇੱਕ ਹੋਰ ਲਿਸਟ ਆਏਗੀ ਤਾਂ ਉਹ ਕਦੋਂ ਤੱਕ? ਤਾਂ ਉਹ ਦੋਸਤੋ ਜਲਦ ਹੀ ਜਾਰੀ ਕੀਤੀ ਜਾਏਗੀ। ਵਿਭਾਗ ਦੇ ਨਾਲ ਜਿਹੜੀਆਂ ਮੀਟਿੰਗਾਂ ਹੋਈਆਂ ਨੇ, ਉਹਨਾਂ ਦੇ ਵਿੱਚ ਇਹੀ ਗੱਲ ਸਾਹਮਣੇ ਆਈ ਹੈ ਕਿ ਹੁਣ ਤੇਈ ਚੌਂਹਠ ਦਾ ਪ੍ਰੋਸੈਸ ਸ਼ੁਰੂ ਕਰਨ ਤੋਂ ਬਾਅਦ, ਖਤਮ ਕਰਨ ਤੋਂ ਬਾਅਦ, ਹੁਣ ਜਿਹੜਾ ਉਣਾਹਠ ਚੁਰਾਨਵੇਂ ਦਾ ਪ੍ਰੋਸੈਸ ਵੀ ਸ਼ੁਰੂ ਕਰਨ ਲੱਗੇ ਨੇ, ਇਸ ਭਰਤੀ ਨੂੰ ਵੀ ਪੂਰੀ ਤਰ੍ਹਾਂ ਪੂਰਾ ਕਰਨ ਦੇ ਲਈ। ਬੈਕਲੋਗ ਪੋਸਟਾਂ ਬਾਰੇ ਹਜੇ ਮੇਰੇ ਕੋਲ ਪੂਰੀ ਜਿਹੜੀ ਪੁਖਤਾ ਜਾਣਕਾਰੀ ਨਹੀਂ ਆਈ ਹੈ, ਪਰੰਤੂ ਸੈਕਿੰਡ ਲਿਸਟ ਬਾਰੇ ਔਰ ਇਹਨਾਂ ਨੂੰ ਪੂਰਾ ਕਰਨ ਬਾਰੇ ਜਾਣਕਾਰੀ ਜ਼ਰੂਰ ਪਹੁੰਚ ਚੁੱਕੀ ਹੈ ਕਿ ਹਾਂਜੀ, ਇਹਨਾਂ ਪੋਸਟਾਂ ਨੂੰ ਵੀ ਜਲਦ ਹੀ ਪੂਰਾ ਕਰਨ ਦੇ ਲਈ ਤਜਵੀਜ਼ ਰੱਖੀ ਜਾ ਚੁੱਕੀ ਹੈ। ਅਤੇ ਦੋਸਤੋ, ਆਪਾਂ ਸੈਕਿੰਡ ਲਿਸਟ ਤਾਂ ਮਤਲਬ ਕਿ ਚਲੋ ਇਸ ਫਸਟ ਲਿਸਟ ਦੀ ਜੁਆਇਨਿੰਗ ਪ੍ਰੋਸੈਸ ਤੋਂ ਬਾਅਦ ਹੀ ਆਏਗੀ, ਠੀਕ ਹੈ ਜੀ, ਪਰ ਸੈਕਿੰਡ ਲਿਸਟ ਆਏਗੀ ਜ਼ਰੂਰ ਔਰ ਉਹਦੀ ਮੈਰਿਟ ਵੀ ਡਾਊਨ ਰਹੇਗੀ, ਇਹ ਨੋਟ ਕਰਕੇ ਰੱਖ ਲਓ, ਠੀਕ ਹੈ ਜੀ। ਸੋ ਆਪਾਂ ਤਾਂ ਇਹੀ ਅਰਦਾਸ ਕਰ ਰਹੇ ਹਾਂ, ਵਾਹਿਗੁਰੂ ਜਲਦੀ ਤੋਂ ਜਲਦੀ ਤੇਈ ਚੌਂਹਠ ਨੂੰ ਪੂਰਾ ਕਰ ਦੇਣ ਤਾਂ ਕਿ ਉਣਾਹਠ ਚੁਰਾਨਵੇਂ ਵਾਲੇ ਜਿਹੜੇ ਬੱਚੇ ਨੇ ਉਹ ਵੀ ਲੱਗ ਸਕਣ। ਸੋ ਦੋਸਤੋ, ਜੇਕਰ ਤੁਸੀਂ ਉਮੀਦ ਕਰਦੇ ਹੋ ਕਿ ਤੁਹਾਡੇ ਕਿੰਨੇ ਕੁ ਨੰਬਰ ਨੇ, ਤਾਂ ਉਹ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਦੇਣਾ। ਆਪਾਂ ਫਿਰ ਗੱਲ ਕਰਾਂਗੇ ਨੈਕਸਟ ਵੀਡੀਓ ਦੇ ਵਿੱਚ ਉਹਨਾਂ ਨੰਬਰਾਂ ਨੂੰ ਲੈ ਕੇ। ਸੋ ਫਿਲਹਾਲ ਬਸ ਇੰਨੀ ਕੁ ਨਿਊਜ਼ ਹੈ ਅੱਜ ਤੁਹਾਡੇ ਦੇ ਲਈ, ਹਾਂਜੀ, ਕਿ ਤੇਈ ਚੌਂਹਠ ਭਰਤੀ ਤੋਂ ਬਾਅਦ ਹੁਣ ਉਣਾਹਠ ਚੁਰਾਨਵੇਂ ਵਾਲਿਆਂ ਦਾ ਨੰਬਰ ਹੈ ਜਲਦੀ ਤੋਂ ਜਲਦੀ ਭਰਤੀ ਪੂਰੀ ਕਰਨ ਦੇ ਲਈ। ਸੋ ਪ੍ਰਿਪੇਅਰ ਹੋ ਜਾਓ, ਤੁਹਾਨੂੰ ਜਲਦੀ ਤੋਂ ਜਲਦੀ ਜੋਬ ਮਿਲੇ, ਵਾਹਿਗੁਰੂ ਤੁਹਾਡੇ 'ਤੇ ਕਿਰਪਾ ਰੱਖਣ। ਧੰਨਵਾਦ ਜੀ ਵੀਡੀਓ ਨੂੰ ਲਾਸਟ ਤੱਕ ਦੇਖਣ ਦੇ ਲਈ।